ਜਦੋਂ ਬਾਬਾ ਬਿਧੀ ਚੰਦ ਦੂਜਾ ਘੋੜਾ ਲੈ ਕੇ ਗੁਰੂ ਦੇ ਚਰਨਾਂ ਵਿੱਚ ਆਏ ਨਾ, ਤੇ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਖਿਆ, ਬਿਧੀ ਚੰਦਾ ਕੁਝ ਮੰਗ, ਅਸੀਂ ਤੇਰੇ ਤੇ ਤਰੁੱਠੇ ਹਾਂ, ਕੁਝ ਮੰਗ। ਤੇ ਬਿਧੀ ਚੰਦ ਦੇ ਹੱਥ ਜੁੜ ਗਏ, ਆਖਿਆ, ਮੇਰੇ ਸਤਿਗੁਰੂ ਜੀ, ਤੈਂ ਦਰਸ਼ਨ ਮਨ ਇੱਛ ਪੁਜਾਈ, ਜਗ ਮੇ ਚਾਹਤ ਬਹੁਤ ਦੁਖਦਾਈ। ਤੇਰੇ ਦੀਦਾਰ ਨੇ ਮੇਰੀਆਂ ਇੱਛਾਵਾਂ ਪੂਰੀਆਂ ਕਰ ਦਿੱਤੀਆਂ ਨੇ। ਇਸ ਜਗਤ ਦੇ ਵਿੱਚ ਚਾਹਤਾਂ ਖਾਹਿਸ਼ਾਂ ਕਦੇ ਖਤਮ ਨਹੀਂ ਹੁੰਦੀਆਂ, ਇੱਕ ਪੂਰੀ ਹੁੰਦੀ ਆ ਦੂਜੀ ਦਾ ਜਨਮ ਹੋ ਜਾਂਦਾ। ਤੇ ਸਤਿਗੁਰੂ ਕਹਿਣ ਲੱਗੇ, ਅਸੀਂ ਤੇਰੇ ਤੇ ਤਰੁੱਠੇ ਹਾਂ, ਕੁਝ ਮੰਗ। ਹੁਣ ਜਿਹਨੇ ਗੁਰੂ ਦਾ ਪੱਲਾ ਫੜ ਲਿਆ, ਜਦੋਂ ਗੁਰੂ ਦੇਣ ਵਾਲਾ ਹੋਵੇ ਤੇ ਸਿੱਖ ਕਿਵੇਂ ਨਾ ਕਰੇਗਾ? ਤੇ ਬਾਬਾ ਬਿਧੀ ਚੰਦ ਨੇ ਕੁਝ ਨਹੀਂ ਮੰਗਿਆ ਆਪਣੇ ਪਰਿਵਾਰ ਵਾਸਤੇ। ਬਾਬਾ ਬਿਧੀ ਚੰਦ ਨੇ ਨਹੀਂ ਆਖਿਆ ਮੈਨੂੰ ਧਨ ਦੇ ਦਿਓ, ਮੈਨੂੰ ਸੰਪਤ ਦੇ ਦਿਓ, ਮੈਨੂੰ ਸੰਸਾਰ ਦੀਆਂ ਵਸਤੂਆਂ ਚਾਹੀਦੀਆਂ ਨੇ, ਮੈਨੂੰ ਬੜਾ ਵੱਡਾ ਘਰ ਚਾਹੀਦਾ ਹੈ। ਬਾਬਾ ਬਿਧੀ ਚੰਦ ਨੇ ਆਖਿਆ, ਸਤਿਗੁਰੂ ਜੇ ਆਪ ਜੀ ਤਰੁੱਠੇ ਹੋ, ਇੱਕ ਅਰਦਾਸ ਤੁਹਾਡੇ ਚਰਨਾਂ ਵਿੱਚ ਕਿ ਮੈਨੂੰ ਆਪਣੀ ਸੰਗਤ ਦੇ ਵਿੱਚੋਂ ਕਦੇ ਦੂਰ ਨਾ ਕਰਿਓ ਜੇ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਮੈਂ ਸੰਗਤ ਦੇ ਵਿੱਚੋਂ ਦੂਰ ਨਾ ਹੋਵਾਂ। ਸਤਿਗੁਰੂ ਮਹਾਰਾਜ ਚੁੱਪ ਕਰ ਗਏ। ਕਹਿਣ ਲੱਗੇ ਹੋਰ ਕੁਛ? ਕਹਿਣ ਲੱਗੇ ਮਹਾਰਾਜ ਜੇ ਤਰੁੱਠੇ ਹੋ ਤੇ ਮੇਰੇ ਤੇ ਇੰਨੀ ਬਖਸ਼ਿਸ਼ ਕਰਦੇ ਹੋ, ਮੈਂ ਸੰਗਤ ਵਿੱਚ ਰਵਾਂ, ਤੁਹਾਡੀ ਸੰਗਤ ਕਰਾਂ, ਤੁਹਾਡੇ ਵਚਨ ਸੁਣਾਂ ਤੇ ਮੇਰੇ ਮਨ ਤੇ ਨਾਮ ਦਾ ਰੰਗ ਚੜ੍ਹ ਜਾਏ। ਬੜੀ ਮੰਗ ਸੁੰਦਰ ਸੀ। ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰ ਰਿਹਾ, ਸਤ ਸੰਗਤ ਦਿਓ ਜੀ, ਮੈਂ ਸੰਗਤ ਵਿੱਚ ਰਹਿਣਾ ਚਾਹੁੰਦਾ। ਫਿਰ ਦੂਜੀ ਮੰਗ ਕਰ ਦਿੱਤੀ, ਆਖਿਆ ਜਿੱਥੇ ਸਤ ਸੰਗ ਉੱਥੇ ਨਾਮ ਰੰਗ, ਨਾਮ ਦਾ ਰੰਗ ਬਖਸ਼ਿਸ਼ ਕਰਦੇ ਹੋ। ਸੰਗਤ ਦੇ ਵਿੱਚ ਕਈ ਦਫਾ ਮਨੁੱਖ ਕਈ ਕਈ ਸਾਲ ਆਉਂਦਾ ਰਹਿੰਦਾ ਹੈ, ਪਰ ਨਾਮ ਦਾ ਰੰਗ ਅੰਦਰ ਨਹੀਂ ਚੜ੍ਹਦਾ। ਉਸੇ ਈਰਖਾ ਦੇ ਵਿੱਚ, ਉਸੇ ਨਫ਼ਰਤ ਦੇ ਵਿੱਚ, ਵਿਕਾਰਾਂ ਦੇ ਵਿੱਚ, ਔਗਣਾਂ ਦੇ ਵਿੱਚ ਅੰਦਰਲਾ ਜੁੜਿਆ ਰਹਿੰਦਾ ਹੈ। ਸੰਗਤ ਵਿੱਚ ਆਉਂਦਾ ਜ਼ਰੂਰ ਹੈ, ਬਦਲਾਅ ਨਹੀਂ ਹੈ। ਮਨ ਤੇ ਗੁਰੂ ਦੇ ਸ਼ਬਦ ਦਾ ਅਸਰ ਨਹੀਂ ਹੋ ਰਿਹਾ। ਗੁਰੂ ਦੇ ਸ਼ਬਦ ਸੁਣਦਾ ਹੈ, ਅੰਦਰਲਾ ਰੰਗਿਆ ਨਹੀਂ ਗਿਆ।
ਹਜ਼ੂਰ ਜੀ ਕਿਰਪਾ ਕਰਿਓ, ਜਿੱਥੇ ਸਤ ਸੰਗ ਉੱਥੇ ਨਾਮ ਰੰਗ, ਮੇਰੇ ਅੰਦਰ ਕਿਤੇ ਹਿਰਦੇ ਤੇ ਨਾਮ ਦਾ ਰੰਗ ਚੜ੍ਹ ਜਾਏ। ਗੁਰੂ ਪ੍ਰਸੰਨ ਹੋਏ, ਕਹਿਣ ਲੱਗੇ ਹੋਰ ਕੁਝ? ਆਖਿਆ ਜਿਵੇਂ ਘੋੜੇ ਲੈ ਕੇ ਆਏ ਆ। ਹੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ, ਇੱਕ ਨਿਸ਼ਚਾ ਸੀ ਤੁਹਾਡੇ ਤੇ, ਇੱਕ ਵਿਸ਼ਵਾਸ ਸੀ ਤੁਹਾਡੇ ਤੇ ਕਿ ਮੇਰਾ ਗੁਰੂ ਮੇਰੇ ਵੱਲ ਹੈ ਤੇ ਮੈਂ ਕਿਲ੍ਹੇ ਦੇ ਵਿੱਚੋਂ ਦੋਵੇਂ ਘੋੜੇ ਲੈ ਕੇ ਆਵਾਂਗਾ। ਮੇਰੇ ਅੰਦਰ ਵਿਸ਼ਵਾਸ ਸੀ। ਵਿਸ਼ਵਾਸ ਟੁੱਟ ਜਾਂਦੇ ਨੇ, ਨਿਸ਼ਚੇ ਟੁੱਟ ਜਾਂਦੇ ਨੇ। ਆਖਿਆ ਅਰਦਾਸ ਕੀਤੀ ਨਹੀਂ ਪੂਰੀ ਹੋਈ, ਮੈਂ ਤੇ ਰੋਜ਼ ਗੁਰਦੁਆਰੇ ਜਾਂਦਾ, ਪਾਠ ਕਰਦਾ, ਮੇਰੀ ਮੰਗ ਪੂਰੀ ਨਹੀਂ ਕੀਤੀ ਸਤਿਗੁਰਾਂ ਨੇ। ਨਿਸ਼ਚਾ ਟੁੱਟ ਗਿਆ, ਵਿਸ਼ਵਾਸ ਟੁੱਟ ਗਿਆ। ਕਿਸੇ ਹੋਰ ਥਾਂ ਤੇ ਜਾ ਕੇ ਗੁਰੂ ਨੂੰ ਛੱਡ ਕੇ ਉੱਥੇ ਮੰਗਣ ਲੱਗ ਜਾਂਦਾ। ਸਤਿਗੁਰੂ ਕਿਰਪਾ ਕਰਿਓ ਜੇ, ਭਾਵੇਂ ਜਿੰਨਾ ਮਰਜ਼ੀ ਜੀਵਨ ਦੇ ਵਿੱਚ ਦੁੱਖ ਹੋਵੇ, ਭਾਵੇਂ ਜੀਵਨ ਦੇ ਵਿੱਚ ਸੁੱਖ ਹੋਵੇ, ਮੇਰਾ ਨਿਸ਼ਚਾ ਤੁਹਾਡੇ ਚਰਨਾਂ ਤੇ ਬਣਿਆ ਰਵੇ। ਮੈਂ ਤੁਹਾਡੇ ਤੇ ਵਿਸ਼ਵਾਸ ਸਦਾ ਆਪਣੇ ਅੰਦਰ ਬਣਾਈ ਰੱਖਾਂ ਕਿ ਜੋ ਮੇਰੇ ਗੁਰੂ ਨੇ ਕਰਨਾ ਹੈ ਉਹੀ ਮੇਰੇ ਜੀਵਨ ਦੇ ਵਿੱਚ ਹੋਣਾ ਹੈ। ਕਿਰਪਾ ਕਰੋ ਮੇਰੇ ਤੇ ਇਹ ਵੀ ਬਖਸ਼ਿਸ਼ ਕਰ ਦਿਓ, ਜਿੱਥੇ ਸਤ ਸੰਗ ਉੱਥੇ ਨਾਮ ਰੰਗ, ਉੱਥੇ ਨਿਸ਼ਠਾ ਅਭੰਗ, ਤੇ ਜਿਵੇਂ ਅੰਗ ਸੰਗ ਸਹਾਈ ਹੋ ਕੇ ਵਿਚਰਿਓ, ਤਿਵੇਂ ਚੌਥੀ ਬਖਸ਼ਿਸ਼ ਕਰ ਦਿਓ ਸਦਾ ਅੰਗ ਸੰਗ, ਮੇਰੇ ਸਦਾ ਅੰਗ ਸੰਗ ਰਿਓ। ਦੁਕਾਲੰਗ ਪਰਨਾਸੀ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਮੇਰੇ ਸਦਾ ਅੰਗ ਸੰਗ ਰਹਿਓ। ਭਾਈ ਸਾਈਂ ਦਾਸ ਗੁਰੂ ਕਾ ਸਾਂਢੂ ਹੈ। ਭਾਈ ਸਾਈਂ ਦਾਸ, ਭਾਈ ਸਾਈਂ ਦਾਸ ਕੋਲ।